ਸ਼ਾਬਾਸ਼ ਏ ਤੇਰੇ, ਆਹੀ ਕਰਤੂਤ ਰਹਿ ਗਈ ਸੀ ਨਾ ਤੇਰੀ।
ਮੈਂ ਤਾਂ ਆਈਂ ਕਰੂੰ ਤੇਰੀ ਮਾਂ ਪਿੱਛੇ ਤੈਨੂੰ ਦੁੱਖ ਲੱਗਦਾ ਨਾ, ਆਪ ਜਿਹੜੇ ਆਪਣੇ ਘਰ ਦੀਆਂ ਗੱਲਾਂ ਬਾਹਰੇ ਕਰਦੀ ਉਹ ਵੀ ਪੁੱਛ।
ਹਰਸ਼।
ਹਾਂ ਸੁਖ।
ਮੇਰੀ ਗੱਲ ਸੁਣ, ਮੈਂ ਕਾਲੇ ਨਾਲ ਖੇਤ ਸਪਰੇਅ ਕਰਾ ਕੇ ਆਉਣਾ, ਠੀਕ ਆ? ਤੇ ਉਹਦਾ ਬੰਦਾ ਮਿਲਦਾ ਜ਼ਰੂਰੀ ਆਪਾਂ ਦਿਹਾੜੀਆਂ ਪਾਉਣਾਗਾ, ਉਦੋਂ ਤੋਂ ਮੇਰੇ ਨਾਲ ਸਪਰੇਅ ਕਰਾ ਦੂਗਾ।
ਹਾਂ, ਸਹੀ ਗੱਲ ਆ ਉਹ ਵੀ ਤੁਹਾਡੀ।
ਤੇ ਇੱਕ ਗੱਲ ਹੋਰ ਆ, ਮੰਮੀ ਨੂੰ ਟਾਈਮ ਨਾਲ ਦਵਾਈ ਦੇ ਦੀ, ਨਾਲੇ ਤੈਨੂੰ ਪਤਾ ਬਿਮਾਰ ਆ ਮੰਮੀ।
ਤੁਸੀਂ ਕਿਉਂ ਫਿਕਰ ਕਰਦੇ ਹੁੰਨੇ ਹੋ? ਟਾਈਮ ਸਿਰ ਦਵਾਈ ਦਿੰਨੀ ਹੈ ਮੰਮੀ ਨੂੰ ਮੈਂ ਤੇ ਅੱਜ ਵੀ ਦੇ ਦੂੰਗੀ।
ਉਹ ਫਿਕਰ ਦੀ ਗੱਲ ਨਹੀਂ, ਹੱਕ ਤਾਂ ਮੇਰਾ ਬਣਦੀ ਆ ਤੈਨੂੰ ਕਹਿਣ ਦਾ, ਕੀ ਵਾਰ ਬੰਦਾ ਭੁੱਲ ਭੱਲ ਜਾਂਦਾਗਾ।
ਕੋਈ ਨਹੀਂ, ਤੁਸੀਂ ਟੈਨਸ਼ਨ ਫ੍ਰੀ ਹੋ ਕੇ ਆਪਦਾ ਕੰਮ ਕਰਿਆ ਕਰੋ, ਮੰਮੀ ਦੀ ਟੈਨਸ਼ਨ ਨਾ ਲਿਆ ਕਰੋ ਤੁਸੀਂ।
ਚੱਲ ਠੀਕ ਆ। ਮਾਂ, ਠੀਕ ਆ ਹੁਣ?
ਹਾਂ ਪੁੱਤ, ਹੁਣ ਤਾਂ ਮੈਂ ਠੀਕ ਆ, ਥੋੜਾ ਘਣਾ ਫਰਕ ਹੈਗਾ ਗਾ। ਤੇ ਹੁਣ ਤੂੰ ਕਿੱਧਰ ਨੂੰ ਤੁਰ ਪਿਆ?
ਮੈਂ ਤਾਂ ਮਾਂ ਕਾਲੀ ਨਾਲ ਸਪਰੇਅ ਕਰਾ ਕੇ ਆਉਣਾਗਾ ਖੇਤ, ਤੇ ਉਹ ਕਹਿੰਦਾ ਮੈਂ ਤੇਰੇ ਨਾਲ ਕਰਵਾ ਦੂੰ।
ਚੱਲ
ਮੈਂ ਕਿਹਾ ਦਿਹਾੜੀਏ ਕਿਉਂ ਪਾਉਣਾ ਆਪਾਂ ਨੇ।
ਹਾਂ ਪੁੱਤ, ਇਹੀ ਗੱਲ ਆ, ਚੱਲ ਦਿਹਾੜੀ ਪਾ ਕੇ ਕੀ ਲੈਣਾਗਾ, ਐ ਰਲ ਮਿਲ ਕੇ ਟਾਈਮ ਪਾਸ ਹੋ ਜਾਂਦਾਗਾ।
ਹਾਂ, ਔਰ ਉਹੀ ਤਾਂ ਗੱਲ ਆ। ਤੇ ਮੈਂ ਤੈਨੂੰ ਐਂ ਕਹਿੰਦਾ ਸੀਗਾ, ਤੇ ਹਰਸ਼ ਨੂੰ ਮੈਂ ਕਹਿ ਗਿਆ ਸੀਗਾ ਤੈਨੂੰ ਦਵਾਈ ਦੇ ਦੂੰ, ਠੀਕ ਆ? ਦਵਾਈ ਲੈ ਲਈ ਤੂੰ ਆਪਦੀ ਟਾਈਮ ਸਿਰ।
ਕੋਈ ਨਾ ਪੁੱਤ, ਲੈ ਲੂੰ ਦਵਾਈ ਤਾਂ।
ਚੱਲ ਮੈਂ ਜਾਣਾ, ਠੀਕ ਆ ਫਿਰ ਹੁਣ।
ਚੰਗਾ, ਰੋਟੀ ਪਾਣੀ ਖਾ ਗਿਆ?
ਹਾਂ, ਮੈਂ ਰੋਟੀ ਪਾਣੀ ਖਾ ਗਿਆ ਸੀ, ਠੀਕ ਆ? ਤੇ ਤੂੰ ਰੈਸਟ ਕਰ ਲੈ, ਪੈ ਜਾ, ਚੰਗਾ।
ਕੋਈ ਗੱਲ ਨੀ ਪੁੱਤ।
ਚੰਗਾ ਮਾਂ।
ਲੈ ਸੁੱਖ ਤਾਂ ਗਿਆ, ਹੁਣ ਕਰਾਉਣੀ ਐ ਬੁੜੀ ਨੂੰ ਮੈਂ ਆਰਾਮ। ਸਾਰਾ ਦਿਨ ਮੰਜੇ ਤੇ ਪਈ ਰਹੂਗੀ, ਕਿਤੇ ਨਹੀਂ ਇਹਨੂੰ ਗੋਲਾ ਵੱਜਿਆ। ਰੋਟੀਆਂ ਤਾਂ ਪੰਜ ਪੰਜ ਖਾ ਜਾਂਦੀ ਐ ਤੇ ਊਂ ਅਖੇ ਮੈਂ ਬਿਮਾਰ ਐ। ਦਵਾ ਇਹਨੂੰ ਦਵਾਈ। ਨੀ ਬੁੜੀਏ,
ਕੀ ਹੋ ਗਿਆ ਪੁੱਤ?
ਖੜੀ ਹੋ, ਸਾਰਾ ਦਿਨ ਵਿਹਲੀ ਪਈ ਰਹਿਨੀ ਐ, ਕੰਮ ਕੌਣ ਕਰੂਗਾ?
ਕੰਮ ਮੈਂ ਪੁੱਤ ਕਰ ਦਿੰਨੀ ਆ, ਕੋਈ ਨਾ, ਮੈਂ ਬਿਮਾਰ ਹੋਈ ਪਈ ਆ।
ਕਿਤੇ ਨੀ ਤੈਨੂੰ ਗੋਲਾ ਵੱਜਦਾ, ਖੜੀ ਹੋ ਕੇ ਸੰਨੀ ਰਲਾ।
ਸੰਨੀ ਪੁੱਤ, ਤੈਨੂੰ ਪਤਾ ਤਾਂ ਹੈਗਾ ਮੇਰਾ ਸਾਹ ਉੱਠਦਾ, ਮੈਥੋਂ ਨਹੀਂ ਕੰਮ ਹੁੰਦਾ ਇੰਨਾ।
ਕਿਤੇ ਨੀ ਤੇਰਾ ਸਾਹ ਬੰਦ ਹੁੰਦਾਗਾ, ਲੱਛਣ ਆਉਂਦੇ ਨੇ ਤੈਨੂੰ, ਜਿੰਨੇ ਮਰਜ਼ੀ ਕਰਾ ਲਓ, ਤੇ ਖੜੀ ਹੋ ਕੇ ਸੰਨੀ ਰਲਾ ਦੇ, ਮੈਂ ਵੀ ਵਿਹਲੀ ਨਹੀਂ ਰਹਿੰਦੀ ਸਾਰਾ ਦਿਨ।
ਪੁੱਤ, ਮੈਨੂੰ ਹੋਰ ਦੱਸ ਦੇ, ਮੈਂ ਭਾਂਡੇ ਭੁੰਡੇ ਮਾਂਜ ਦਿੰਦੀ ਆ, ਨੀਰਾ ਨੀ ਮੈਥੋਂ ਪੈਂਦਾ।
ਤੂੰ ਖੜੀ ਹੋ ਕੇ ਨਾ ਸੰਨੀ ਰਲਾ ਦੇ।
ਪਰ ਲਾ ਦਿੰਨੀ ਆ। ਚੱਲ ਪੁੱਤ, ਐ ਖਿੱਚਦੀ ਕਿਉਂ ਆਂਗੀ? ਨਹੀਂ ਨਾ, ਤੂੰ ਮੈਨੂੰ ਦਵਾਈ ਲਿਆ ਦਿੰਦੀ ਪਹਿਲਾਂ, ਖਬਰੇ ਮੈਂ ਦਵਾਈ ਨਾਲ ਮੇਰਾ ਸਾਹ ਠੀਕ ਹੋ ਜਾਂਦਾ।
ਦਵਾਈ ਨੂੰ ਤੈਨੂੰ ਹੋਇਆ ਕੀ ਆ? ਸਭ ਚਰਿੱਤਰ ਨੇ ਤੇਰੇ 'ਚ। ਖੜੀ ਹੋ ਕੇ ਸੰਨੀ ਰਲਾ ਦੇ।
ਇਹ ਡਾਟਿਆ ਰੱਬਾ, ਬੁਢੇਪੇ ਵੇਲੇ ਕਿਹੜੀ ਬੁੜੀ ਦੀ ਜੂਨ ਹੁੰਦੀ ਆ ਕਿ ਬੰਦਾ ਨਾ ਤੀਵੀਂ ਦਾ ਮਰੇ, ਤੀਵੀਂ ਪਹਿਲਾਂ ਮਰ ਜੇ, ਫਿਰ ਤਾਂ ਬਸ ਟਾਈਮ ਹੀ ਪਾਸ ਆ। ਇੱਕ ਦਸੌਂਡੇ ਪੂਰੇ ਕਰਦੀ ਫਿਰਦੀ ਆ ਮੈਂ। ਇੱਕ ਮੱਚਰੀ ਆਹ ਬਿਮਾਰੀ ਜਿਹੜੀ ਲੱਗ ਗਈ, ਇਹ ਕਾਹਨੂੰ ਜਾਂਦੀ ਹੈਗੀ, ਇਹ ਤਾਂ ਹੱਡਾਂ 'ਚ ਰਚ ਗਈ। ਹੁਣ ਮੈਂ ਮੇਰੇ ਪੁੱਤ ਨੂੰ ਕੀ ਦੱਸਾਂ? ਜੇ ਉਹਨੂੰ ਦੱਸਦੀ ਆ ਤਾਂ ਘਰੇ ਕਲੇਸ਼ ਪੈਂਦਾ। ਚੱਲ ਮਨਾ, ਜਿਹੜਾ ਕੁਛ ਕਰਮਾਂ 'ਚ ਲਿਖਿਆ ਗਾ। ਹਾਏ ਹਾਏ।
ਓਏ ਆ ਜਾ ਸੁੱਖ, ਟਾਈਮ ਹੀ ਬਹੁਤ ਲਾਤਾ ਓਏ।
ਉਹ ਮੈਂ ਤਾਂ ਆਉਣਾ, ਤੂੰ ਕਿੱਧਰ ਕਿੱਧਰ ਆ?
ਉਹ ਮਹਾ ਮਸਾਂ ਧੁੱਪ ਕੱਢੀ ਐ, ਤਨੇ ਧੁੱਪ ਵਗ ਜੂ ਵੀਰ ਬਣ ਕੇ ਆ ਜਾ।
ਚੱਲ ਚੱਲ, ਮੇਰੀ ਗੱਲ ਸੁਣ, ਢੋਲੀ ਆਈ ਤੇਰੇ ਕੋਲ ਪੂਰੀਆਂ?
ਢੋਲੀਆਂ ਤਾਂ ਸੱਚ ਇੱਕ ਤੁਹਾਡੇ ਕੋਠੇ 'ਚ ਪਈ ਆ, ਚਾਬੀ ਚੱਕ ਲਈ।
ਉਹ ਚਾਬੀ ਮੈਂ ਘਰੇ ਭੁੱਲ ਆਇਆ ਫਿਰ।
ਫਿਰ ਲਿਆ ਨਾ ਬੰਦਰ, ਅੱਧਾ ਦਿਨ ਤਾਂ ਹੀ ਲਹਾ ਲੇਗਾ।
ਚੱਲ ਤੂੰ ਜਾ, ਠੀਕ ਆ, ਮੈਂ ਆਇਆ 5 ਮਿੰਟ, ਚਾਬੀ ਫੜ ਕੇ ਲਿਆਉਣਾ, ਠੀਕ ਆ ਮੈਂ।
ਚੱਲ ਮੈਂ ਤਨੇ ਚੱਲਦਾ। ਠੀਕ ਆ, ਆ ਜੀ ਤੂੰ ਉੱਥੇ ਹੀ ਨਾ ਬੈਠਾ ਰਹੀਂ ਘਰੀ।
ਠੀਕ ਆ, ਚਾਚੂ ਬਣਾ ਲਈ ਨੇ ਤੂੰ ਕੋਠੇ ਚ। ਠੀਕ ਆ।
ਚੰਗਾ।
ਮਾਂ, ਓ ਮਾਂ, ਤੈਨੂੰ ਕੀ ਹੋਇਆ? ਤੂੰ ਬਿਮਾਰ ਤਾਂ ਹੈਗੀ, ਤੂੰ ਸੰਨੀ ਰਲਾਈ ਜਾਂਦੀ ਆ। ਤੈਨੂੰ ਕਿਹਨੇ ਕਿਹਾ ਸੰਨੀ ਰਲਾਉਣ ਨੂੰ?
ਪੁੱਤ, ਮੈਂ ਆਖਿਆ ਮੈਂ ਪਈ ਕੀ ਕਰਦੀ ਆ।
ਕੋਈ ਗੱਲ ਨਹੀਂ, ਹਰਸ਼ ਆਪੇ ਰਲਾ ਲੂਗੀ।
ਉਹ ਸੁੱਖ, ਮੰਮੀ ਦਾ ਕੋਈ ਪਤਾ ਨੀ ਲੱਗਦਾ ਗੱਲ, ਚੰਗੀ ਭਲੀ ਪਈ ਪਈ ਆ ਕੇ ਕੰਮ ਲੱਗ ਗਈ।
ਹਰਸ਼, ਤੈਨੂੰ ਮੈਂ ਕੀ ਕਿਹਾ ਸੀਗਾ ਵੀ ਮੇਰਾ ਧਿਆਨ ਰੱਖੀ।
ਮੈਂ ਤਾਂ ਅੰਦਰ ਕੰਮ ਕਰਨ ਲੱਗ ਗਈ ਤੇ ਮੈਨੂੰ ਤਾਂ ਆਪ ਨੀ ਪਤਾ ਲੱਗਿਆ ਵੀ ਕਿਹੜੇ ਵੇਲੇ ਆ ਕੇ ਕੰਮ ਕਰਨ ਲੱਗ ਗਈ ਇਹ।
ਹਰਸ਼, ਤੈਨੂੰ ਤਾਂ ਪਤਾ ਵੀ ਮਾਂ ਬਿਮਾਰ ਰਹਿੰਦੀ ਹੈਗੀ, ਇਹੀ ਤਾਂ ਦਵਾਈ ਦਿੱਤੀ ਹੋਣੀ ਫਿਰ।
ਸੁੱਖ, ਸਾਰੀ ਦਵਾਈ ਦੇ ਦਿੱਤੀ ਮੈਂ ਮੰਮੀ ਨੂੰ, ਮੰਮੀ ਆਪ ਹੀ ਨਹੀਂ ਟੇਕ ਕੇ ਬਹਿੰਦੀ ਗੀ ਵੀ ਦਵਾਈਆਂ ਤੇ ਕਿੰਨੇ ਪੈਸੇ ਲੱਗਦੇ ਨੇ।
ਮਾਂ, ਤੂੰ ਹੀ ਮਾੜਾ ਮੋਟਾ ਸੋਚ ਲੈ, ਜੇ ਜ਼ਿਆਦਾ ਬਿਮਾਰ ਹੋਊਗੀ ਦਵਾਈ ਤਾਂ ਤੁਹਾਨੂੰ ਮੈਨੂੰ ਹੀ ਦਵਾਉਣੀ ਪਊਗੀ।
ਪੁੱਤ, ਮੈਨੂੰ ਆਏ ਹੋ ਗਿਆ ਮੈਂ ਮੰਜੇ ਤੇ ਬੈਠੀ ਆ, ਚੱਲ ਮੈਂ ਨੀਰੇ ਦੀ ਟੋਕਰੀ ਤਾਂ ਪਾ ਹੀ ਸਕਦੀ ਆ।
ਮਾਂ, ਅੱਗੇ ਵੀ ਤਾਂ ਨੀਰਾ ਲਾਉਣੀ ਹੈਗਾ ਮੈਂ, ਆ ਕੇ ਲਾ ਦਿੰਦਾ ਨੀਰਾ ਮੈਂ।
ਮੈਨੂੰ ਆਏ ਹੋ ਗਿਆ ਵੀ ਤੂੰ ਖੇਤ ਗਿਆ ਪੁੱਤ।
ਉਹ ਮਾਂ, ਕੋਈ ਟੈਨਸ਼ਨ ਨਾ ਲਿਆ ਕਰ, ਠੀਕ ਆ, ਕੰਮ ਦੀ। ਤੂੰ ਆਰਾਮ ਕਰ, ਜੇ ਬਿਮਾਰ ਆ ਤੂੰ ਬੈਠੀ ਰਿਹਾ ਕਰ ਮੈਂ ਸਾਰਾ ਦਿਨ।
ਤੇ ਸੁੱਖ, ਤੁਸੀਂ ਕਿਵੇਂ ਆ ਗਏ ਘਰੇ? ਤੁਸੀਂ ਤਾਂ ਖੇਤ ਗਏ ਹੋਏ ਸੀਗੇ।
ਉਹ ਮੈਂ ਤਾਂ ਕੋਠੇ ਚਾਬੀ ਭੁੱਲ ਗਿਆ ਸੀਗਾ, ਉਹ ਤਾਂ ਵਧੀਆ ਰਹਿ ਗਿਆ ਮੈਂ ਆ ਗਿਆ, ਨਹੀਂ ਮੈਨੂੰ ਕਿੱਥੇ ਪਤਾ ਲੱਗਣਾ ਸੀਗਾ ਤੂੰ ਉਧਰ ਕੰਮ ਲੱਗੀ ਹੋਏਂਗੀ।
ਚੱਲ ਕੋਈ ਨਾ ਪੁੱਤ, ਫੇਰ ਲੈ।
ਚੱਲ ਅੱਜ ਤੂੰ ਐਂ ਕਰ, ਮੈਨੂੰ ਕੋਠੀ ਚਾਬੀ ਲੈ ਕੇ ਦੇ, ਠੀਕ ਆ? ਚੱਲ ਮਾਂ, ਬੈਠ ਤੂੰ।
ਕੋਈ ਨਾ ਪੁੱਤ, ਮੈਂ ਬਹਿ ਜੂ।
ਮਾਂ, ਤੂੰ ਵੀ ਮਾੜਾ ਮੋਟਾ ਧਿਆਨ ਰੱਖਿਆ ਕਰ ਆਪਦਾ, ਐਂ ਤੂੰ ਠੀਕ ਕਿਵੇਂ ਹੋਏਂਗੀ ਫਿਰ ਜੇ ਐਂ ਕੰਮ ਕਰੇਗੀ?
ਚੰਗਾ ਪੁੱਤ, ਹੁਣ ਨੀ ਕੋਈ ਕੰਮ ਕਰਦੀ।
ਹੁਣ ਨਾ ਕੋਈ ਕੰਮ ਕਰੀ, ਠੀਕ ਆ ਨਾ?
ਚੰਗਾ ਪੁੱਤ।
ਪੈ ਜਾ ਮਾਂ ਤੂੰ ਹੁਣ।
ਕੋਈ ਨਾ ਪੁੱਤ, ਪੈ ਜਾਂਦੀ ਆ ਮੈਂ।
ਲੈ ਲੈ ਫੜ ਸੁੱਖ ਚਾਬੀ।
ਲੈ ਅਰਸ਼, ਮੇਰੀ ਗੱਲ ਸੁਣ, ਹੁਣ ਮਾਂ ਦਾ ਧਿਆਨ ਰੱਖੀ, ਠੀਕ ਆ ਨਾ? ਕਿਤੇ ਹੁਣ ਫਿਰ ਮਾਂ ਕੋਈ ਕੰਮ ਕੁਮ ਕਰਨ ਲੱਗ ਜੀ।
ਠੀਕ ਹੈ, ਕੋਈ ਨਾ, ਊਂ ਤਾਂ ਮਾਂ ਦਾ ਧਿਆਨ ਹੀ ਹੁੰਦਾ, ਆਪ ਪਤਾ ਨੀ ਕਿਹੜੇ ਵੇਲੇ ਲੱਗ ਜਾਂਦੀ ਹੈ ਕੰਮ ਨੂੰ।
ਉਹੀ ਤਾਂ ਗੱਲ ਆ ਮਾਂ, ਤੂੰ ਟਿੱਕੇ ਨੂੰ ਬੈਠਾ ਜਾਂਦਾ ਹੈਗਾ।
ਲੈ, ਉਹ ਤਾਂ ਵਗ ਗਿਆ, ਹੁਣ ਤੂੰ ਇੱਥੇ ਬੈਠੀ ਨਾ ਰਹਿ ਮੰਜੇ ਚੜ ਕੇ, ਸੰਨੀ ਰਲਾ ਜਿਹੜੀ ਰਹਿ ਗਈ।
ਰਲਾ ਦਿੰਨੀ ਆ ਪੁੱਤ।
ਰਲਾ ਦਿੰਨੀ ਆ।
ਮੈਨੂੰ ਆਇਆ ਵੀ ਦੋ ਰੋਟੀਆਂ ਹੀ ਖਾ ਲੈਣੀ ਆ ਪਹਿਲਾਂ। ਲੈ ਡਾਕਟਰ ਕਹਿੰਦਾ ਨਾ ਦਵਾਈ ਆ ਕੇ ਰੋਟੀ ਖਾ।
ਆ ਕੀ ਕਰੀ ਜਾਂਦੇ ਹੋ ਤੁਸੀਂ?
ਪੁੱਤ, ਮੈਂ ਆਖਿਆ ਦੋ ਰੋਟੀਆਂ ਖਾ ਲਾ, ਵੀ ਡਾਕਟਰ ਕਹਿੰਦਾ ਦਵਾਈ ਨਾ ਰੋਟੀ ਖਾ ਕੇ ਲੈਣੀ ਹੈਗੀ।
ਸਾਰਾ ਦਿਨ ਰੋਟੀਆਂ 'ਚ ਸੁਰਤ ਰਹਿੰਦੀ ਐ, ਕਿਸੇ ਵੇਲੇ ਕੰਮ ਵੱਲ ਵੀ ਧਿਆਨ ਦੇ ਲਿਆ ਕਰ।
ਪੁੱਤ, ਤੂੰ ਨੀਰਾ ਕਿਹਾ ਸੀ, ਨੀਰਾ ਮੈਂ ਪਾਈ, ਮੈਨੂੰ ਆਇਆ ਵੀ ਦਵਾਈ ਦਾ ਟਾਈਮ ਹੋਇਆ ਪਿਆ।
ਇੱਕ ਨੀਰੇ ਦਾ ਹੀ ਕੰਮ ਹੈ, ਹੋਰ ਕਿਹੜਾ ਕੰਮ ਹੈ ਆਪਣੇ ਘਰੇ ਕੋਈ? ਆ ਗਲੇ ਪਿਲੇ ਜੇ ਹੱਥ ਨੇ, ਕਦੇ ਧੋਣੇ ਨਹੀਂ ਵਾਸਤਾ, ਉਹੀ ਆ ਕੇ ਰੋਟੀਆਂ ਨੂੰ ਲਾ ਦੂਗੀ। ਰੋਟੀ ਕਿਹੜਾ ਕਿਸੇ ਹੋਰ ਨੇ ਖਾਣੀ ਹੈ, ਤੂੰ ਕੱਲੀ ਨਹੀਂ ਖਾਣੀ ਹੁੰਦੀ ਆ। ਜਾ ਕੇ ਬਾਹਰ ਬੈਠ ਜਾ, ਸਾਰਾ ਦਿਨ ਰੋਟੀਆਂ।
ਮੈਂ ਕਿਹੜਾ ਅੰਦਰ ਕੁਛ ਹੋਰ ਚੀਜ਼ ਲੈਣ ਗਈ ਸੀ, ਦੋ ਰੋਟੀਆਂ ਹੀ ਖਾਣ ਗਈ ਸੀਗੀ। ਮੈਨੂੰ ਆਏ ਸੀ ਵੀ ਮੈਂ ਦਵਾਈ ਲੈ ਲਾ। ਮਣਾ ਨੂੰਹਾਂ ਦੀ ਆ ਕੇ ਸਰਦਾਰੀ ਹੋ ਜਾਂਦੀ ਆ, ਸੱਸਾਂ ਦਾ ਇਕੱਲਾ ਘਰ ਬੰਨਣ ਤੱਕ ਹੀ ਰਹਿ ਜਾਂਦਾ ਕਿ ਜਵਾਕ ਪਾਲ ਕੇ ਐਡਾ ਕੀਤਾ ਸੀ ਮੈਂ ਇਸੇ ਦਿਨ ਵਾਸਤੇ, ਵੀ ਕਿਸੇ ਦਿਨ ਮੈਨੂੰ ਸੁੱਖ ਦਾ ਸਾਹ ਵੀ ਨਹੀਂ ਮਿਲਿਆ ਹੈਗਾ। ਹੇ ਡਾਢਿਆ ਰੱਬਾ, ਏਦੂ ਤਾਂ ਉਹਦੀ ਥਾਂ ਮੈਨੂੰ ਲੈ ਜਾਂਦਾ। ਇੱਥੇ ਤਾਂ ਮੇਰੀ ਪੂਰਾ ਕਦਰ ਨਹੀਂ ਹੈਗੀ। ਕਿੱਥੇ ਨਾ ਉਹ ਮੈਨੂੰ ਫੁੱਲਾਂ ਵਾਂਗੂ ਰੱਖਦਾ ਸੀ, ਤੂੰ ਆਹ ਨਹੀਂ ਖਾਣਾ, ਤੂੰ ਆਹ ਖਾਣਾ। ਮੇਰਾ ਪੁੱਤ ਤਾਂ ਬਥੇਰਾ ਮੇਰਾ ਕਰਦਾਗਾ, ਫਿਰ ਜੇ ਉਹਨੂੰ ਦੱਸਦੀ ਆ ਮੇਰੇ ਕਾਰਨ ਉਹਦਾ ਘਰ ਨਾ ਪੱਟਿਆ ਜਾਵੇ। ਦੱਸ ਮੈਂ ਦੱਸਾਂ ਵੀ ਕਿਹਨੂੰ? ਪੇਕੇ ਮੈਂ ਆਪਦੇ ਜਾ ਨਹੀਂ ਸਕਦੀ, ਉੱਥੇ ਵੀ ਨਾ ਹੁਣ ਭਰਜਾਈਆਂ ਦੀ ਪੁੱਗਦੀ ਆ। ਜਿੰਨਾ ਚਿਰ ਮਾਂ ਬੈਠੀ ਹੁੰਦੀ ਆ ਨਾ, ਉਨਾ ਚਿਰ ਹੀ ਧੀਆਂ ਦੀ ਸਰਦਾਰੀ ਹੁੰਦੀ ਆ। ਮਾਵਾਂ ਤੋਂ ਬਿਨਾਂ ਤਾਂ ਕੁਛ ਵੀ ਨਹੀਂ। ਹੇ ਵਾਹਿਗੁਰੂ, ਮੈਨੂੰ ਕਿਤੇ ਸੁੱਖ ਦਾ ਸਾਹ ਨਹੀਂ ਮਿਲਿਆ ਹੈਗਾ, ਕਿਤੇ ਵੀ, ਇੱਥੇ ਵੀ ਨਹੀਂ। ਮੈਨੂੰ ਆਏ ਸੀ ਉਹ ਤਾਂ ਪਾਕਿਆ, ਮੈਂ ਆਪਦਾ ਪੁੱਤ ਪਾਲ ਲਿਆ ਤੇ ਉਹਦੇ ਸਿਰ ਤੇ ਰਾਜ ਕਰੂੰਗੀ। ਮੈਨੂੰ ਆਈ ਨਹੀਂ ਪਤਾ ਸੀ ਵੀ ਰਾਜ ਕਿੱਥੇ, ਮੈਂ ਤਾਂ ਦੋ ਟਾਈਮ ਦੀ ਰੋਟੀ ਨੂੰ ਵੀ ਤਰਸੂੰਗੀ। ਹੇ ਰੱਬਾ, ਮੈਨੂੰ ਚੱਕ ਲਾ, ਮੇਰਾ ਵੀ ਇੱਥੇ ਜੱਗ ਤੇ ਕੋਈ ਜਿਉਣ ਨਹੀਂ ਹੈਗਾ।
ਨਾ ਬੁੜੀਏ, ਹੁਣ ਅੰਦਰ ਆ ਕੇ ਤੂੰ ਜੁਲਕਣ ਲੱਗ ਗਈ, ਤੈਨੂੰ ਰੋਣ ਨੂੰ ਇੱਥੇ ਕੀ ਹੋਇਆ? ਖੜੀ ਹੋ ਕੇ ਭਾਂਡੇ ਧੋ ਲਾ, ਵਿਹਲੀ ਨੂੰ ਲੱਛਣ ਕਰੀ ਆਊਗੀ।
ਪੁੱਤ, ਮੇਰੀ ਦਵਾਈ ਮੁੱਕੀ ਪਈ ਆ, ਸੁੱਖ ਨੂੰ ਕਹਿ ਕੇ ਨਾ ਮੈਨੂੰ ਦਵਾਈ ਮੰਗਾ ਦੇ।
ਉਹਦੇ ਪੈਸੇ ਪਟਾਈ ਜਾਈ ਆ, ਡਿਫੈਂਸਰੀ ਚ ਡਾਕਟਰ ਆਇਆ ਤੇ ਉਹ ਤੋਂ ਜਾ ਕੇ ਦਵਾਈ ਲੈ ਆ। ਕੋਈ ਇੰਨੇ ਪੈਸੇ ਹੈ ਨਹੀਂ ਤੈਨੂੰ ਦਵਾਈਆਂ ਦਵਾਉਣ ਨੂੰ।
ਚੱਲ ਪੁੱਤ, ਲਿਆਉਣੀ ਹੈਗੀ।
ਤੇ ਨਾਲੇ ਖੜੀ ਹੋ ਕੇ ਪਹਿਲਾਂ ਭਾਂਡੇ ਧੋ ਦੇ।
ਧੋ ਦਿੰਨੀ ਆ।
ਚੱਕਰ ਜਿਹਾ ਖਾਂਦੀ ਜਾਂਦੀ ਹੈ। ਹੈਂ, ਮਾਸੀ ਨੂੰ ਕੀ ਹੋ ਗਿਆ? ਮਾਸੀ, ਖੜੀ ਹੋ ਮਾਸੀ, ਕੀ ਹੋ ਗਿਆ? ਕਿੱਧਰ ਜਾਂਦੀ ਸੀ ਤੂੰ?
ਪੁੱਤ, ਕੁਛ ਨਹੀਂ, ਬਸ ਬਹਿ ਜਾ 2 ਮਿੰਟ।
ਹੈਂ, ਪਾਣੀ ਲਿਆਵਾਂ?
ਨਾ, ਪਾਣੀ ਨਹੀਂ ਪੁੱਤ, ਮੈਂ ਤਾਂ ਦਵਾਈ ਲੈਣ ਜਾਂਦੀ ਸੀ ਡਿਸਪੈਂਸਰੀ ਚੋਂ।
ਤੇ ਸੁੱਖ ਨੂੰ ਭੇਜ ਦੇ, ਤੂੰ ਕੀ ਕਰਨ ਜਾਂਦੀ ਸੀ ਆਪਾਂ ਜਦੋਂ ਇੰਨੀ ਉਹ ਆ, ਤੂੰ ਸੀਰੀਅਸ ਬਿਮਾਰ ਹੋ ਰਹੀ ਹੈ ਇੰਨੀ।
ਤਾਂ ਸੁੱਖ ਨੂੰ ਤਾਂ ਦੱਸਿਆ ਹੀ ਨਹੀਂ ਮੈਂ ਵੀ ਮੈਂ ਦਵਾਈ ਲੈਣ ਜਾਂਦੀ ਸੀ। ਗੱਲ ਕਰ, ਹਰਸ ਨੇ ਨਾ ਮੈਨੂੰ ਬਹੁਤ ਮਾੜੀ ਕਰਦੀ ਆ।
ਹੈਂ?
ਮੈਂ ਆਪਦੇ ਪੁੱਤ ਨੂੰ ਜੇ ਦੱਸਦੀ ਆ ਤਾਂ ਮੈਨੂੰ ਆਇਆ ਵੀ ਮੇਰੇ ਪੁੱਤ ਦਾ ਘਰ ਨਾ ਪੱਟਿਆ ਜਾਵੇ।
ਸੁੱਖ ਤਾਂ ਮੈਨੂੰ ਕਹਿੰਦਾ ਉਹ ਇੰਨਾ ਧਿਆਨ ਰੱਖਦੀ, ਇੰਨੀ ਚੰਗੀ ਆ, ਮੈਂ ਤਾਂ ਕਦੇ ਸੁਣੀ ਨਹੀਂ ਇਹ ਗੱਲ।
ਪੁੱਤ, ਧਿਆਨ ਕਿੱਥੇ ਰੱਖਦੀ ਆ? ਜੇ ਮੇਰੇ ਧੀ ਹੁੰਦੀ ਨਾ, ਮੈਂ ਆਪਦੀ ਧੀ ਨੂੰ ਦੱਸ ਦਿੰਦੀ। ਮੈਂ ਤਾਂ ਚੰਦਰੀ ਕਿਸੇ ਕੋਲੇ ਢਿੱਡ ਵੀ ਨਹੀਂ ਫਰੋਲਣ ਜੋਗਰੀ ਰਹੀ।
ਚੱਲ ਮਾਸੀ, ਖੜੀ ਹੋ ਤੂੰ, ਇੰਨਾ ਮਨ ਨਾ ਖਰਾਬ ਕਰ, ਖੜੀ ਹੋ, ਘਰੇ ਚੱਲਦੇ ਉਰੇ ਬੁਰੇ ਲੱਗਦੇ। ਚੱਲ ਘਰੇ, ਘਰੇ ਜਾ ਕੇ ਗੱਲ ਕਰਦੇ ਆਂ।
ਪੁੱਤ, ਤੂੰ ਉਹਨੂੰ ਘਰੇ ਨਾ ਦੱਸੀ ਵੀ ਮੈਂ ਤੈਨੂੰ ਕੁਛ ਦੱਸਤਾ।
ਨਹੀਂ ਨਹੀਂ, ਤੂੰ ਫਿਕਰ ਨਾ ਕਰ ਮਾਸੀ।
ਬਸ ਮੈਂ ਨਾ
ਤੂੰ ਆ ਕੇ ਮੈਨੂੰ ਕਹਿ ਦਿੰਦੀ, ਮੈਂ ਦਵਾ ਲਿਆਉਂਦਾ ਜਾ ਕੇ ਮੋਟਰਸਾਈਕਲ ਤੇ।
ਪੁੱਤ, ਤੂੰ ਤਾਂ ਦਵਾ ਲਿਆਉਂਦਾ, ਮੈਨੂੰ ਆਏ ਸੀਗਾ ਵੀ ਚੱਲ ਡਿਸਪੈਂਸਰੀ ਚੋਂ ਲਿਆਉਣੀ ਆ, ਵੀ ਖਬਰੇ ਉਹ ਦਵਾਈ ਨਾਲ ਮੈਨੂੰ ਆਰਾਮ ਹੀ ਆ ਜੇ।
ਚੱਲ ਮੈਂ ਸੁੱਖ ਨਾਲ ਕਰੂੰ ਗੱਲ, ਦਵਾਈ ਦਵਾ ਲਿਆਵਾਂ।
ਨਾ ਨਾ ਪੁੱਤ, ਤੂੰ ਸੁੱਖ ਨੂੰ ਨਾ ਦੱਸੀ, ਹਰਸ ਨਾ ਘਰ ਛੱਡ ਕੇ ਨਾ ਵਗ ਜੇ।
ਨਹੀਂ ਨਹੀਂ, ਚੱਲ ਤੂੰ ਫਿਕਰ ਨਾ ਕਰ, ਇਹੋ ਜਿਹਾ ਕੁਝ ਨਹੀਂ ਹੁੰਦਾ। ਚੱਲ ਮਾਸੀ, ਮੰਜੇ ਤੇ ਬੈਠ। ਬਾਈ ਅਰਸ਼, ਬਹਿ ਜਾ।
ਕੀ ਹੋ ਗਿਆ ਮੰਮੀ ਤੁਹਾਨੂੰ? ਕੀ ਹੋ ਗਿਆ ਕਾਲੇ ਵੀਰੇ ਮੰਮੀ ਨੂੰ?
ਕੀ ਹੋਣਾ ਸੀ ਬਾਈ, ਇਹਦਾ ਉੱਥੇ ਸਾਡੇ ਬਾਹਰ ਮੂਹਰੇ ਨਿੰਮ ਕੋਲੇ ਡਿੱਗੇ ਪਏ ਸੀ ਚੱਕਰ ਆ ਕੇ, ਮੈਂ ਲਿਆਇਆ ਠਾ ਕੇ ਇਹਨਾਂ ਨੂੰ।
ਓਹੋ, ਮੰਮੀ ਨੂੰ 20 ਵਾਰੀ ਕਿਹਾ ਵੀ ਮੰਮੀ ਤੁਸੀਂ ਆਪਦਾ ਖਿਆਲ ਰੱਖਿਆ ਕਰੋ, ਕੀ ਲੈਣ ਗਏ ਸੀ ਤੁਸੀਂ ਬਾਹਰ?
ਬਾਈ ਇਹ ਕੀ ਖਿਆਲ ਰੱਖੇ, ਤਾਂ ਇੰਨੀ ਬਿਮਾਰ ਹੋ ਰਹੀ ਹੈ, ਖਿਆਲ ਤਾਂ ਤੁਸੀਂ ਰੱਖਣਾ ਸੀ, ਜਾਂ ਤਾਂ ਤੁਸੀਂ ਸੁੱਖ ਨੂੰ ਫੋਨ ਕਰਦੇ, ਇਹਨੂੰ ਦਵਾਈ ਦਵਾ ਲਿਆਉਂਦਾ।
ਵੀਰੇ, ਮੰਮੀ ਨੂੰ ਕਿਹਾ ਸੀ ਵੀ ਤੈਨੂੰ ਦਵਾਈ ਸੁੱਖ ਦਵਾ ਲਿਆਊਗਾ, ਮੰਮੀ ਕਿਹੜਾ ਮੰਨਦੀ ਹੈ ਗੱਲ ਕਿਸੇ ਦੀ, ਕਹਿੰਦੀ ਮੈਂ ਤਾਂ ਆਪ ਲੈ ਕੇ ਆਉਂ ਦਵਾਈ।
ਬਾਈ ਮੈਨੂੰ ਪਤਾ ਤੁਸੀਂ ਕਿੰਨਾ ਕੁ ਧਿਆਨ ਰੱਖਦੇ ਹੋ, ਜੇ ਤੁਸੀਂ ਧਿਆਨ ਰੱਖਦੇ ਹੁੰਦੇ, ਇਹ ਉੱਥੇ ਜਾ ਕੇ ਡਿੱਗਦੀ ਨਾ, ਜਾਂ ਤਾਂ ਸੁੱਖ ਨੂੰ ਫੋਨ ਕਰਿਆ ਹੁੰਦਾ, ਉਹ ਤਾਂ ਉਹ ਜਮੀ ਨਹੀਂ ਵਸਾਹ ਖਾਂਦਾ, ਉਹਦੀ ਆ ਜਾਂਦਾ। ਨਾਲੇ ਬਾਈ ਮੇਰੀ ਗੱਲ ਸੁਣ, ਜੇ ਤੇਰੀ ਭਰਜਾਈ ਤੇਰੀ ਮਾਂ ਨਾਲ ਐ ਕਰੇ, ਤੈਨੂੰ ਕਿੰਨਾ ਦੁੱਖ ਲੱਗੂ?
ਕਾਲੇ ਵੀਰੇ, ਤੈਨੂੰ ਕੀ ਪਤਾ ਸੀ ਦਵਾਈ ਦਵਾਉਣੇ ਆ ਕਿ ਨਾ? ਤੇ ਦੂਜੀ ਗੱਲ, ਤੈਨੂੰ ਮੇਰੀ ਭਰਜਾਈ ਤਾਈਂ ਪਹੁੰਚਣ ਦੀ ਕੀ ਲੋੜ ਹੈ? ਤੂੰ ਜਾਣਦਾ ਮੇਰੀ ਭਰਜਾਈ ਨੂੰ।
ਕਾਲੇ ਪੁੱਤ, ਚੱਲ ਤੂੰ ਨਾ ਬੋਲ।
ਬਾਈ ਮੇਰਾ ਸਮਝਾਉਣ ਦਾ ਹੱਕ ਸੀ ਹਨਾ, ਬਾਕੀ ਤੁਹਾਡੀ ਮਰਜ਼ੀ ਆ। ਬਾਕੀ ਜਿਹਾ ਜਿਹਾ ਬੀਜੋਗੇ ਉਹ ਜਿਹਾ ਵੱਢਣਾ ਪਊਗਾ।
ਜਾ ਜਾ, ਵਗ ਜਾ, ਆਪਦਾ ਘਰ ਸਾਂਭ ਲਾ ਤੂੰ ਜਾ ਕੇ।
ਭਲੇ ਦਾ ਜ਼ਮਾਨਾ ਹੀ ਨਹੀਂ ਰਿਹਾ ਬਾਈ ਅੱਜ ਕੱਲ।
ਨਾ ਬੁੜੀਏ, ਤੂੰ ਤਾਂ ਨਹੀਂ ਮੂੰਹ ਖੋਲਿਆ ਕਿਤੇ ਉਹਦੇ ਮੂਹਰੇ ਜਾ ਕੇ ਕੋਈ?
ਨਹੀਂ ਪੁੱਤ, ਮੈਂ ਤਾਂ ਕੁਛ ਨਹੀਂ ਦੱਸਿਆ ਉਹਨੂੰ।
ਮੈਨੂੰ ਸਭ ਪਤਾ ਹੈ, ਤੂੰ ਹੀ ਦੱਸੀਆਂ ਨੇ ਸਾਰੀਆਂ ਗੱਲਾਂ।
ਆ ਗਿਆ ਸੁੱਖ?
ਹਾਂ ਬਾਈ ਕਾਲੇ, ਤੂੰ ਕਿਵੇਂ, ਕੰਮ ਆਇਆ ਸੀ ਕੋਈ?
ਕੰਮ ਕੀ, ਉਹ ਮਾਸੀ ਡਿੱਪੀ ਸੀ ਯਾਰ ਚੱਕਰ ਆ ਕੇ ਉਰੇ, ਮੈਂ ਤਾਂ ਉਹਨੂੰ ਛੱਡ ਕੇ ਆਇਆ ਘਰੇ।
ਮਾਂ ਡਿੱਗੀ ਸੀ? ਮਾਂ ਕਿਵੇਂ ਡਿੱਗੀ ਸੀ ਉਰੇ?
ਉਹ ਤਾਂ ਦਵਾਈ ਲੈਣ ਜਾਂਦੀ ਸੀ ਡਿਸਪੈਂਸਰੀ ਚ। ਹੁਣ ਤੂੰ ਤਾਂ ਧਿਆਨ ਨਹੀਂ ਰੱਖਦਾ।
ਉਹ ਨਾ ਨਾ ਬਾਈ, ਦਵਾਈ ਤੈਨੂੰ ਅੱਜ ਬਲੱਡ ਦਵਾ ਕੇ ਲਿਆਉਣੀ ਸੀ ਮੈਂ ਯਾਰ।
ਭਰਾਵਾ ਮੇਰੀ ਗੱਲ ਸੁਣ, ਅਰਸ਼ ਨੇ ਤਾਂ ਨਹੀਂ ਫੋਨ ਕਰਿਆ ਤੈਨੂੰ? ਤੂੰ ਆਪ ਧਿਆਨ ਰੱਖਣਾ ਸੀ, ਜਦੋਂ ਇੰਨੀ ਬਿਮਾਰ ਆ, ਤੈਨੂੰ ਦੱਸਿਆ ਨਹੀਂ ਉਹਨੇ ਮਾਸੀ ਨੇ?
ਉਹ ਨਾ ਨਾ ਬਾਈ, ਮੇਰੇ ਘਰ ਵਾਲੀ ਬਹੁਤ ਧਿਆਨ ਰੱਖਦੀ ਆ ਮੇਰੀ ਮਾਂ ਦਾ।
ਉਹ ਮੈਨੂੰ ਪਤਾ ਕਿਹੜਾ ਧਿਆਨ ਰੱਖਦੀ ਆ ਬਾਈ, ਫਿਰ ਉਹ ਉਰੇ ਆ ਕੇ ਨਾ ਡਿੱਗਦੀ।
ਉਹ ਨਹੀਂ ਨਹੀਂ ਕਾਲੇ ਬਾਈ, ਤੈਨੂੰ ਭੁਲੇਖਾ ਪਿਆ, ਸਾਰੀਆਂ ਦਵਾਈਆਂ ਬੂਟੀਆਂ ਮੇਰੀ ਘਰ ਵਾਲੀ ਦਿੰਦੀ ਆ ਮੇਰੀ ਮਾਂ ਨੂੰ।
ਚੱਲ ਕੋਈ ਨਹੀਂ, ਤੂੰ ਤਾਂ ਉਲਝਿਆ ਰਹਿਣਾ ਬਾਈ ਕੰਮਾਂ ਕਾਰਾਂ 'ਚ, ਧਿਆਨ ਨਹੀਂ ਦਿੰਦਾ ਉਸ ਗੱਲ ਦਾ, ਬਾਕੀ ਤੇਰੀ ਮਰਜ਼ੀ ਆ।
ਨਹੀਂ ਨਹੀਂ ਕਾਲੇ ਬਾਈ, ਬਾਕੀ ਕੋਈ ਗੱਲ ਨਹੀਂ, ਜਿਹੜੀ ਗੱਲ ਕਹਿਣਾ ਮੈਂ ਗੌਰ ਕਰੂੰਗਾ। ਪਰ ਇਹੀ ਜਿਹੀ ਗੱਲ ਮੈਂ ਨਹੀਂ ਮੰਨਦਾ ਬਾਈ ਯਾਰ।
ਮੇਰਾ ਤਾਂ ਭਰਾਵਾ ਕੋਈ ਗੱਲ ਨਹੀਂ ਬਾਈ ਸੁੱਖ, ਅੱਗੇ ਤੇਰੀ ਮਰਜ਼ੀ ਆ, ਮੇਰਾ ਤਾਂ ਕਹਿਣ ਦਾ ਹੱਕ ਸੀ।
ਕੋਈ ਗੱਲ ਨਹੀਂ ਬਾਈ, ਮੈਂ ਤੇਰੀ ਗੱਲ ਤੇ ਗੌਰ ਕਰੂੰ, ਠੀਕ ਆ?
ਠੀਕ ਆ।
ਹਰਸ਼, ਹਰਸ਼।
ਹਾਂਜੀ ਸੋ, ਕੀ ਹੋ ਗਿਆ?
ਮੇਰੀ ਗੱਲ ਸੁਣ, ਮੈਨੂੰ ਬਾਹਰੋਂ ਸੁਣਨ ਨੂੰ ਕੀ ਮਿਲ ਰਿਹਾ ਯਾਰ?
ਕੀ ਮਿਲ ਗਿਆ ਤੁਹਾਨੂੰ ਸੁਣਨ ਨੂੰ?
ਕਾਲਾ ਘਰੇ ਆਇਆ ਸੀ ਆਪਣੇ?
ਹਾਂ, ਕਾਲਾ ਵੀਰਾ ਘਰੇ ਆਇਆ ਸੀਗਾ। ਮੰਮੀ ਤਾਂ ਆਪਦਾ ਧਿਆਨ ਰੱਖਦੀ ਨੀਗੀ, ਬਿਨਾਂ ਦੱਸੇ ਘਰੋਂ ਨਿਕਲ ਗਈ ਕਿ ਮੈਂ ਦਵਾਈ ਲੈਣ ਗਈ ਸੀ ਤੇ ਉਹ ਡਿੱਗ ਪਈ ਰਾਹ 'ਚ।
ਬਿਨਾਂ ਦੱਸੇ ਨਹੀਂ ਗਈ, ਠੀਕ ਆ? ਤੈਨੂੰ ਦੱਸ ਕੇ ਗਈ ਆ, ਤੂੰ ਭੇਜਿਆ ਉਹਨੂੰ ਨਰਸਰੀ ਦਵਾਈ ਦਵਾਉਣ ਨੂੰ।
ਐਡੀ ਗੱਲ ਤੁਹਾਨੂੰ ਕਿਹਨੇ ਕਹਿਤੀ ਸੁਖ?
ਜਦੋਂ ਤੈਨੂੰ ਪਤਾ ਮੈਂ ਜਾਣਾ ਸੀਗਾ ਮੰਮੀ ਨੂੰ ਦਵਾਈ ਦਵਾਉਣ ਬਲਾਡੇ, ਤੇ ਤੂੰ ਮੰਮੀ ਨੂੰ ਨਰਸਰੀ 'ਚ ਕਿਉਂ ਭੇਜਿਆ?
ਮੈਂ ਤਾਂ ਕਿਤੇ ਨਹੀਂ ਭੇਜਿਆ ਮੰਮੀ ਨੂੰ, ਨਾਲੇ ਮੰਮੀ ਨੂੰ ਮੈਂ ਆਪ ਕਿਹਾ ਸੀ ਵੀ ਸੁਖ ਤੁਹਾਨੂੰ ਦਵਾਈ ਦਵਾ ਕੇ ਲਿਆਉਣਗੇ।
ਮੇਰੀ ਗੱਲ ਸੁਣ ਹਰਸ਼, ਕਾਲਾ ਇੰਨਾ ਪਾਗਲ ਨਹੀਂ ਹੈਗਾ ਜੋ ਕਾਲਾ ਜਿਹੀਆਂ ਗੱਲਾਂ ਕਹੂਗਾ। ਮੰਮੀ ਨੇ ਕਾਲੇ ਨੂੰ ਦੱਸਿਆ, ਠੀਕ ਆ, ਵੀ ਹਰਸ਼ ਮੇਰਾ ਧਿਆਨ ਨਹੀਂ ਰੱਖਦੀ ਹੈਗੀ। ਹਰਸ਼, ਕਾਲੇ ਨੇ ਮੈਨੂੰ ਸਭ ਕੁਝ ਦੱਸਤਾ, ਠੀਕ ਆ, ਵੀ ਤੂੰ ਮੰਮੀ ਦਾ ਧਿਆਨ ਨਹੀਂ ਰੱਖਦੀ ਹੈਗੀ।
ਸੁਖ, ਮੈਂ ਮੰਮੀ ਨੂੰ ਸਾਰਾ ਦਿਨ ਸਾਂਭਦੀ ਆ, ਤੁਸੀਂ ਮੇਰੇ ਤੇ ਵਿਸ਼ਵਾਸ ਨਹੀਂ ਕਰਦੇ, ਲੋਕਾਂ ਤੇ ਕਰਦੇ ਹੋ।
ਫਿਰ ਹਰਸ਼, ਜਿਹਦਾ ਕਾਲਾ ਝੂਠਾ ਫਿਰ ਜਾਂ ਮੰਮੀ ਝੂਠੀ ਹੈਗੀ। ਮੰਮੀ ਨੂੰ ਕੀ ਲੋੜ ਹੈ ਕਾਲੇ ਨੂੰ ਕਹਿਣ ਦੀ ਵੀ ਹਰਸ਼ ਮੇਰਾ ਖਿਆਲ ਨਹੀਂ ਰੱਖਦੀ ਹੈਗੀ, ਵੀ ਹਰਸ਼ ਨੇ ਭੇਜਿਆ ਮੈਨੂੰ ਦਵਾਈ ਉਹ ਕਰਨਾ?
ਤੁਹਾਨੂੰ ਕਾਲੇ ਤੇ ਪੂਰਾ ਸੱਚ ਆ ਗਿਆ, ਤੁਹਾਨੂੰ ਪਤਾ ਹੈ ਵੀ ਕਾਲਾ ਸੱਚ ਹੀ ਬੋਲਦਾ ਹੈ।
ਹਰਸ਼, ਉਹ ਤਾਂ ਤੇਰੀ ਗੱਲ ਸਹੀ ਹੈ ਯਾਰ, ਧਿਆਨ ਤਾਂ ਤੂੰ ਰੱਖਦੀ ਹੈ, ਮੈਨੂੰ ਵੀ ਪਤਾ ਹੈਗਾ ਵੀ ਸਾਰਾ ਦਵਾਈ ਟੋਕਰ ਤੂੰ ਦਿੰਨੀ ਹੈ ਮਾਂ ਨੂੰ, ਪਰ ਹੁਣ ਫਿਰ ਮੰਮੀ ਤੂੰ ਝੂਠ ਬੋਲਦੀ ਹੈ ਕਾਲੇ ਨੂੰ?
ਸੁਖ, ਤੁਸੀਂ ਨੇ ਮੈਨੂੰ ਆਹ ਨਾਮ ਦਿੱਤਾ, ਮੈਂ ਤਾਂ ਕਦੇ ਮੰਮੀ ਨੂੰ ਆਪਦੀ ਸੱਸ ਨਹੀਂ ਸਮਝਿਆ, ਮਾਂ ਸਮਝਿਆ।
ਉਹ ਚੱਲ ਕੋਈ ਗੱਲ ਨਹੀਂ, ਗੁੱਸਾ ਨਾ ਕਰ ਹਰਸ਼, ਮੈਂ ਬਲਾਡੇ ਜਾ ਕੇ ਆਉਣਾ, ਠੀਕ ਆ? ਤੇ ਮੈਨੂੰ ਹੱਥ ਨੂੰ ਹੋ ਜਾਊਗਾ।
ਠੀਕ ਹੈ ਸੁਖ।
ਨਾ ਬੁੜੀਏ, ਤੂੰ ਕਾਲੇ ਕੋਲੇ ਕਿਹੜੀਆਂ ਗੱਲਾਂ ਕਰੀਆਂ ਨੇ? ਮੈਂ ਤੈਨੂੰ ਵੀ ਪਹਿਲਾਂ ਕਿਹਾ ਸੀਗਾ ਵੀ ਤੂੰ ਕਾਲੇ ਕੋਲੇ ਸਾਰੀਆਂ ਗੱਲਾਂ ਕਰੀਆਂ ਨੇ ਆਪਣੇ ਘਰ ਦੀਆਂ।
ਪੁੱਤ, ਉਹਨੇ ਮੈਨੂੰ ਪੁੱਛ ਲਿਆ ਤੇ ਮੈਂ ਉਹਨੂੰ ਦੱਸਤਾ ਸੀਗਾ।
ਅੱਜ ਤਾਂ ਤੂੰ ਇਹ ਗੱਲ ਕਰੀ ਆ ਆਪਣੇ ਘਰ ਦੀ, ਕੱਲ ਨੂੰ ਤੂੰ ਹੋਰ ਵੀ ਚਾਰ ਗੱਲਾਂ ਕਰੇਂਗੀ। ਤੇਰਾ ਕੰਮ ਤਾਂ ਮੈਨੂੰ ਨਿਬੇੜਨਾ ਪਊਗਾ।
ਸ਼ਬਾਸ਼ ਏ ਤੇਰੇ, ਆਹੀ ਕਰਤੂਤ ਰਹਿ ਗਈ ਸੀ ਨਾ ਤੇਰੀ।
ਮੈਂ ਤਾਂ ਆਈਂ ਕਰੂੰ ਤੇਰੀ ਮਾਂ ਪਿੱਛੇ ਤੈਨੂੰ ਦੁੱਖ ਲੱਗਦਾ ਨਾ, ਆਪ ਜਿਹੜੇ ਆਪਣੇ ਘਰ ਦੀਆਂ ਗੱਲਾਂ ਬਾਹਰੇ ਕਰਦੀ ਉਹ ਵੀ ਪੁੱਛਣ ਨੂੰ।
ਨਾ ਕੀ ਗੱਲਾਂ ਬਾਰੇ ਕਰਤੀਆਂ ਨਹੀਂ ਮੇਰੀ ਮਾਂ ਨੇ?
ਪੁੱਛਣ ਨੂੰ ਗੱਲ ਕਿਹੜੀ ਨਹੀਂ ਕਰੀ, ਕਦੇ ਕਾਲੇ ਕੋਲੇ ਤੇ ਕਦੇ ਕਿਹਦੇ ਕੋਲੇ। ਤੇਰੀ ਕੀ ਇੱਥੇ ਸੇਵਾ ਨਹੀਂ ਹੁੰਦੀ?
ਮੈਂ ਕਾਲੇ ਦੀ ਗੱਲ ਤੇ ਯਕੀਨ ਨਹੀਂ ਕੀਤਾ ਸੀ, ਤਾਂ ਕਰਕੇ ਤੈਨੂੰ ਬਹਾਨਾ ਮਾਰ ਕੇ ਬੁਲਾਡੇ ਨੂੰ ਸਾਰੀ ਕਰਤੂਤਾਂ ਦਾ ਪਤਾ ਸੀ। ਆਹ ਕਰਤੂਤ ਆ ਗਈ ਸਾਹਮਣੇ, ਅੱਖੀਂ ਦੇਖ ਲਈ ਮੈਂ ਤੇਰੀ ਕਰਤੂਤ ਹੁਣ।
ਤੂੰ ਕੋਈ ਨਹੀਂ, ਇਹਦੀ ਗੋਦੀ 'ਚ ਵੜ ਕੇ ਬਹਿ ਜਾ ਤੂੰ ਵੀ।
ਮੈਂ ਬੈਠ ਤੂੰ, ਪਤਾ ਲੱਗ ਗਿਆ ਦੀ ਕਰਤੂਤ ਦਾ ਮੈਨੂੰ। ਮੈਂ ਤੈਨੂੰ ਬਹੁਤ ਚੰਗੀ ਸਮਝਦਾ ਸੀਗਾ। ਮਾਂ, ਮੇਰੇ ਤੋਂ ਵੀ ਗਲਤੀ ਹੋ ਗਈ, ਮੈਨੂੰ ਨਹੀਂ ਪਤਾ ਸੀਗਾ ਵੀ ਤੇਰੇ ਨਾਲ ਇਹੋ ਜਿਹਾ ਕੁਝ ਕਰਦੀ ਆ ਮੇਰੇ ਜਾਣ ਤੋਂ ਬਾਅਦ ਆ।
ਪੁੱਤ, ਜੇ ਮੈਂ ਤੈਨੂੰ ਦੱਸਦੀ ਸੀ ਨਾ, ਮੈਨੂੰ ਐਂ ਸੀ ਵੀ ਮੇਰੇ ਪੁੱਤ ਦਾ ਘਰ ਨਾ ਪੱਟਿਆ ਜਾਵੇ।
ਮਾਂ, ਘਰ ਪੱਟਣ ਦੀ ਗੱਲ ਸੀ ਇਹ 'ਚ, ਤੂੰ ਮੈਨੂੰ ਦੱਸਣਾ ਤਾਂ ਸਹੀ ਸੀ। ਹੁਣ ਵੀ ਤਾਂ ਪਤਾ ਲੱਗਾ ਹੀ ਆ ਮੈਨੂੰ। ਰੱਬ ਨਾ ਕਰੇ ਕਾਲਾ ਮੈਨੂੰ ਨਾ ਦੱਸਦਾ, ਤੈਨੂੰ ਇਹ ਤਾਂ ਮਾਰ ਦਿੰਦੀ ਫਿਰ। ਨਾਲੇ ਮਾਂ, ਤੂੰ ਟੈਨਸ਼ਨ ਨਾ ਲੈ, ਠੀਕ ਆ? ਇਹੀ ਤੀਵੀਂ ਨੂੰ ਮੈਂ ਆਪਣੇ ਘਰ 'ਚ ਇੱਕ ਮਿੰਟ ਨਹੀਂ ਰੱਖ ਸਕਦਾ, ਠੀਕ ਆ? ਜਿਹੜੀ ਤੀਵੀਂ ਮੇਰੀ ਮਾਂ ਦੀ ਇੱਜ਼ਤ ਨਹੀਂ ਕਰ ਸਕਦੀ।
ਪੁੱਤ, ਤੂੰ ਮਸਾਂ ਵਿਆਹਿਆ ਸੀ, ਕਿਹੜੇ ਹੀਲਿਆਂ ਨਾਲ। ਜੇ ਇਹਨੂੰ ਘਰੇ ਕੱਢਤਾ, ਆਪਣੇ ਘਰ ਦਾ ਨਾ ਜਮਾ ਭੱਠਾ ਮੂਧਾ ਵੱਜ ਜੂ।
ਮਾਂ, ਫਿਰ ਉਮੀ ਦਾ ਭੱਠਾ ਮੁੱਦਾ ਵੱਜੀ ਪਿਆਗਾ, ਜੇ ਇਹਨੂੰ ਘਰੋਂ ਨਾ ਬਾਹਰ ਕੱਢਿਆ ਤਾਂ ਤੈਨੂੰ ਮਾਰ ਦੂਗੀ।
ਨਹੀਂ ਪੁੱਤ, ਹੋਰ ਵੀ ਤਰੀਕੇ ਬਥੇਰੇ ਹੁੰਦੇ ਨੇ ਸਮਝਾਉਣ ਦੇ।
ਹੋਰ ਤਰੀਕੇ ਮੈਂ ਹੁਣ ਕਿਹੜੇ ਹੁੰਦੇ ਨੇ ਦੱਸ, ਮੈਂ ਹੁਣ ਕੀ ਕਹਾਂ ਇਹਨੂੰ? ਮੈਂ ਤਾਂ ਇਹੋ ਜਿਹਾ ਕਦੇ ਸੋਚੀ ਨਹੀਂ ਸੀਗਾ ਵੀ ਹਰਸ਼ ਤੇਰੇ ਨਾਲ ਇਹੋ ਜਿਹਾ ਸਲੂਕ ਵੀ ਕਰੂਗੀ। ਚੱਲ ਕੋਈ ਗੱਲ ਨਹੀਂ ਮਾਂ, ਇਹਨੂੰ ਮੈਂ ਸਮਝਾਉਣਾ ਅੰਦਰ ਜਾ ਕੇ, ਠੀਕ ਆ? ਸ਼ੁਕਰ ਆ ਡੈਡੀ ਜੀ, ਜਿਹੜਾ ਤੁਸੀਂ ਆ ਗਏ ਮੇਰੇ ਕਹਿਣ ਤੇ।
ਉਹ ਤਾਂ ਜਦੋਂ ਤੂੰ ਸੁੱਖ ਪੁੱਤ ਫੋਨ ਕਰਤਾ, ਉਹ ਤਾਂ ਮੈਨੂੰ ਆਉਣਾ ਪੈਣਾ ਹੀ ਸੀ ਫਿਰ।
ਨਾ ਉਹ ਤਾਂ ਗੱਲ ਸਹੀ ਆ ਤੁਹਾਡੀ ਜੀ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ੍ਰੀ ਅਕਾਲ ਪੁੱਤ।
ਡੈਡੀ ਜੀ, ਤੁਸੀਂ ਕਿਵੇਂ ਅਚਾਨਕ ਘਰੇ? ਆਪਣੇ ਖੈਰ ਸੁੱਖ ਤਾਂ ਹੈ ਨਾ ਸਾਰੀ?
ਜੇ ਸੁੱਖ ਹੁੰਦੀ ਪੁੱਤ, ਮੈਂ ਆਉਂਦਾ ਕਿਉਂ?
ਕੀ ਹੋ ਗਿਆ ਡੈਡੀ ਜੀ?
ਇੱਥੇ ਤੇਰੀ ਮੰਮੀ ਨਹੀਂ ਆਈ?
ਮੰਮੀ? ਮੰਮੀ ਕਿਵੇਂ?
ਤੇਰੀ ਮਾਂ ਤਾਂ ਪੁੱਤ ਤੇਰੀ ਭਰਜਾਈ ਨੇ ਘਰੋਂ ਕੱਢਤੀ।
ਘਰੋਂ ਕੱਢਤੀ? ਡੈਡੀ ਜੀ, ਤੁਸੀਂ ਨੇ ਕੁਛ ਵੀ ਨਹੀਂ ਕਿਹਾ, ਐਡੀ ਹਿੰਮਤ ਕਿਵੇਂ ਉਹਦੀ ਵੀ ਉਹਨੇ ਮੇਰੀ ਮਾਂ ਨੂੰ ਘਰੋਂ ਕੱਢਤਾ?
ਫਿਰ ਤੇਰੀ ਵੀ ਇੰਨੀ ਕਿੰਨੀ ਕੁ ਹਿੰਮਤ ਆ ਗਈ, ਫਿਰ ਤੇਰੀ ਮਾਂ ਦਾ ਗਲ ਘੋਟਦੀ ਹੈਗੀ।
ਪੁੱਤ, ਇਹਨੇ ਮੈਨੂੰ ਸੁੱਖ ਨੇ ਸਾਰੀਆਂ ਗੱਲਾਂ ਫੋਨ ਤੇ ਦੱਸਤੀਆਂ ਸੀਗੀਆਂ ਵੀ
ਨਾਲੇ ਕੋਈ ਨਹੀਂ ਤੇਰੀ ਮਾਂ ਘਰੋਂ ਕੱਢੀ ਤੇਰੀ ਭਰਜਾਈ ਨੇ, ਠੀਕ ਹੈ ਨਾ? ਸਾਰਿਆਂ ਨੂੰਹਾਂ ਤੇਰੇ ਵਰਗੇ ਨਹੀਂ ਹੁੰਦੀਆਂ ਹੈਗੀਆਂ। ਉਹ ਡੈਡੀ ਨੂੰ ਮੈਂ ਦੱਸਿਆ ਸੀਗਾ।
ਮੈਨੂੰ ਫੋਨ ਤੇ ਸਮਝਾਤਾ ਸੀਗਾ, ਘਰੀ ਆ ਤੇਰੀ ਮਾਂ, ਪਰ ਇਹੋ ਜਿਹਾ ਸਲੂਕ ਕਿਤੇ ਨਹੀਂ ਕਰਨਾ ਚਾਹੀਦਾ ਪੁੱਤ। ਤੂੰ ਤਾਂ ਮੇਰਾ ਨੱਕ ਹੀ ਵਢਾ ਕੇ ਰੱਖਤਾ।
ਹੁਣ ਤੇਰੀ ਮਾਂ ਤੇ ਆਈ, ਤੈਨੂੰ ਕੀ ਦੁੱਖ ਲੱਗਿਆ? ਆ ਕਿਸੇ ਦੀ ਮਾਂ ਨਹੀਂ? ਆ ਵੀ ਮੇਰੀ ਮਾਂ ਗਈ, ਮੈਨੂੰ ਵੀ ਦੁੱਖ ਲੱਗਦਾਗਾ ਜਦੋਂ ਇਹ ਸਲੂਕ ਕਰਦੀ ਮੇਰੀ ਮਾਂ ਨਾਲ।
ਹਾਂ ਸੁਖ, ਗੱਲ ਤਾਂ ਤੁਹਾਡੀ ਸਹੀ ਹੈ, ਮੈਂ ਤਾਂ ਕਦੇ ਮੰਮੀ ਨੂੰ ਆਪਦੀ ਮਾਂ ਸਮਝਿਆ ਹੀ ਨਹੀਂ।
ਪੁੱਤ, ਗਲਤੀ ਮੰਨ ਮੇਰੇ ਸਾਹਮਣੇ।
ਮੰਮੀ, ਤੁਸੀਂ ਮੈਨੂੰ ਮਾਫ ਕਰ ਦਿਓ, ਮੈਂ ਤੁਹਾਡੇ ਤੇ ਬਹੁਤ ਅੱਤਿਆਚਾਰ ਕਰੇ ਨੇਗੇ।
ਕੋਈ ਗੱਲ ਨਹੀਂ ਧੀਏ, ਮੈਂ ਤਾਂ ਤੇਰਾ ਕਦੇ ਗੁੱਸਾ ਹੀ ਨਹੀਂ ਕੀਤਾ।
ਇੰਨੀਆਂ ਜਿਹੀਆਂ ਸੱਸਾਂ ਹੋਣਗੀਆਂ, ਹਜੇ ਵੀ ਤੇਰਾ ਕੋਈ ਗੁੱਸਾ ਨਹੀਂ ਕਰਦੀ ਹੈਗੀ। ਚੁੱਪ ਕਰਕੇ ਕਹਿੰਦਾ ਕੋਈ ਗੱਲ ਨਹੀਂ ਧੀਏ। ਇਹਨੇ ਤੈਨੂੰ ਉਹਦੀ ਧੀ ਬਣਾ ਕੇ ਰੱਖਿਆ, ਪਰ ਤੂੰ ਉਹਦੀ ਮਾਂ ਬਣਾ ਕੇ ਨਹੀਂ ਰੱਖ ਸਕੀ ਮੇਰੀ ਮਾਂ ਨੂੰ।
ਬਸ ਸੁਖ, ਤੁਸੀਂ ਵੀ ਮੈਨੂੰ ਮਾਫ ਕਰ ਦਿਓ ਤੇ ਡੈਡੀ ਜੀ, ਤੁਸੀਂ ਮੈਨੂੰ ਮਾਫ ਕਰ ਦਿਓ।
ਪੁੱਤ, ਅੱਗੇ ਤੋਂ ਧਿਆਨ ਰੱਖ ਤੇ ਲੈ ਮੈਂ ਸੋਥੋਂ ਜੀ ਮਾਫੀ ਸੋਥੋਂ ਵੀ ਮੰਨਦਾ ਜਿਹੜਾ ਕਿਸੇ ਨੇ ਕਰਤਾ।
ਕੋਈ ਗੱਲ ਨਹੀਂ, ਸੋਨੇ ਤਾਂ ਇੰਨਾ ਹੀ ਸਮਝਾਤਾ, ਵਧੀਆ ਹੋ ਗਿਆ ਜਿਹੜੀ ਇਹਨੂੰ ਅਕਲ ਆ ਗਈ।
ਅੱਜ ਤੋਂ ਬਾਅਦ ਮੇਰੀ ਮਾਂ ਨੂੰ ਉਹਦੀ ਮਾਂ ਬਣਾ ਕੇ ਰੱਖੀ।
ਕੋਈ ਗੱਲ ਨਹੀਂ ਸੁਖ, ਤੁਸੀਂ ਟੈਨਸ਼ਨ ਨਾ ਲਓ। ਜੇ ਇਹਨੇ ਮੈਨੂੰ ਆਪਦੀ ਧੀ ਬਣਾਇਆ ਤਾਂ ਮੈਂ ਵੀ ਇਹਨੂੰ ਹੁਣ ਆਪਦੀ ਮਾਂ ਹੀ ਬਣਾ ਕੇ ਰੱਖੂੰਗੀ।
ਜਿਹੜਾ ਵੱਡਾ ਬੰਦਾ ਹੁੰਦਾ ਨਾ ਘਰ ਦਾ ਪੁੱਤ, ਜਿੰਦਾ ਹੁੰਦਾ ਉਹ।
ਉਹੀ ਤਾਂ ਗੱਲ ਹੈ ਡੈਡੀ ਜੀ।
ਚੱਲ ਧੀਏ, ਮੈਂ ਚੱਲਦਾ, ਅੱਜ ਤੋਂ ਬਾਅਦ ਤੇਰੀ ਮੈਨੂੰ ਕੋਈ ਸ਼ਿਕਾਇਤ ਨਾ ਆਵੇ।
ਤੁਹਾਡਾ ਬਹੁਤ ਬਹੁਤ ਧੰਨਵਾਦ ਡੈਡੀ ਜੀ, ਉਹਦੀ ਮੇਰਾ ਸਾਥ ਦਿੱਤਾ ਹਨਾ।
ਚੱਲ ਵੀ ਤੂੰ ਵੀ ਵਧੀਆ ਮੌਕੇ ਤੇ ਮੈਨੂੰ ਫੋਨ ਕਰ ਲਿਆ, ਇਹਨੂੰ ਮੈਂ ਸਾਰਾ ਸਮਝਾਤਾ, ਇਹ ਤੋਂ ਬਾਅਦ ਸ਼ਿਕਾਇਤ ਦਾ ਮੌਕਾ ਨਹੀਂ ਆਊ ਤੈਨੂੰ।
ਠੀਕ ਹੈ ਡੈਡੀ ਜੀ।